ਜਸਵਲੇ ਫੋਟਿਸ ਹਸਪੀਟਲ ਖੜੇ ਮਾਤੇ ਤੇ ਆ ਰਾਜਵੀਰ ਬੋਡ ਆਊਟ ਕਾਲ ਐਕਸੀਡੈਂਟ ਹੋਇਆ ਸੱਟ ਲੱਗੀ ਐ ਤੇ ਇਲਾਜ ਚੱਲ ਰਿਹਾ ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟਰੀਟ ਕਰ ਰਹੇ ਐ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ ਪਤਾ ਨਹੀਂ ਉਹ ਕਿਹੜਾ ਵੀੜੀ ਐ ਕਿ ਆਰ ਆਈ ਪੀ ਆਰ ਆਈ ਪੀ ਇਸ ਤਰ੍ਹਾਂ ਦੇ ਸਨੇਹ ਜਿਹੜੇ ਜਾਨੀ ਰਾਜਵੀਰ ਨੂੰ ਚਾਹਵਨ ਵਾਲੇ ਦੇ ਰਹੇ ਉਹ ਸਾਨੂੰ ਕਦੇ ਵੀ ਮਾਫੀ ਨਹੀਂ ਤੇ ਮਹਾਰਾਜ ਵੀ ਕਹਿੰਦਾ ਕਿ ਰਾਜੀਤ ਇਸ ਵੇਲੇ ਤੜਕੇ ਦੇ ਹੁਣ ਫਿਰ ਗੱਲ ਤੋਂ ਪੀ 8 ਵਜੇ ਤੇ ਬਿਲਕੁਲ ਠੀਕ ਠਾਕ ਹੈ ਉਹ ਸਰਵਾਈਵ ਕਰ ਰਿਹਾ ਉਹ ਯਾਰ ਉਹ ਲੜ ਰਿਹਾ ਆਪਣੀ ਜ਼ਿੰਦਗੀ ਨਾਲ ਹੈ ਤੇ ਬਹੁਤ ਤਕੜੇ ਜੇਰੇ ਨਾਲ ਆਪਣੀ ਅਪਰਸਨਾਰ ਆਪਣਾ ਹੈ ਤੇ ਡਾਕਟਰ ਵੀ ਲੱਗੇ ਹੋਏ ਆ ਸਾਰੇ ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਨੂੰ ਆਪਣੇ ਭੈਣ ਭਰਾਵਾਂ ਨੂੰ ਕਿ ਜਿਹੜੇ ਚੰਦ ਕਬੀਓਨ ਲਈ ਇਸ ਤਰ੍ਹਾਂ ਦੀਆਂ ਖਬਰਾਂ ਫੁਲਾ ਰਹੇ ਆ ਕਿਸੇ ਦੇ ਦੁੱਖ ਦਾ ਇਦਾਂ ਤਵਾਸ਼ਾ ਨਾ ਬਣਾਓ ਮੇਰੇ ਭਰਾਵਾਂ ਕਿ ਦੁੱਖ ਦਾ दारू ਬਣੀ ਦਾ ਤਵਾਸ਼ਾ ਨਹੀਂ ਬਣਾਈਂ ਸੋ ਸਾਰੇ ਪ੍ਰਾਜਸੀਦ ਬਾਈ ਹੁਣੇ ਖੜੇ ਆ ਸਾਰੇ ਉੱਪਰ ਹਸਪੀਟਲ ਦੇ ਵਿੱਚ ਬਰ ਬੈਠੇ ਆ ਸਾਰੇ ਸੋ ਉਹਦੇ ਲਈ ਅਰਦਾਸ ਕਰੋ ਮੈਂ ਬਾਕੀ ਹੱਥ ਜੋੜ ਕੇ ਸਾਰੇ ਵੀਰਾਂ ਸਭ ਨੂੰ ਭੇਜਣ ਬੇਨਤੀ ਕਰਨਾ ਚਾਹੁੰਦਾ ਸਾਰੇ ਅਰਦਾਸ ਕਰੋ ਭਾਈ ਸਾਡੇ ਠੀਕ ਹੋ ਕੇ ਘਰ ਜੀ